ਲਓ, ਕੋਈ ਹਰਜ ਨਹੀਂ।
ਬਿਲਕੁਲ।
ਜ਼ਿੰਦਗੀ ਦਾ ਆਨੰਦ ਲਓ।
ਲੈ ਲੈਣਾ ਚਾਹੀਦਾ ਜੇ ਹੋਣ।
ਹਾਂ, ਜਿੰਨਾ ਲੈ ਸਕਦੇ ਹੋ। ਪਰ ਗੱਲ ਇਹ ਹੈ ਵੀ ਜੇ ਪੈਸਾ ਕੋਲੇ ਹੋਵੇ, ਖਾਈਏ ਸੋਨੇ ਦੇ ਭਾਂਡਿਆਂ 'ਚ, ਕਰਜ਼ੇ ਨੂੰ ਚੱਕ ਕਦੇ ਮੁੰਦਰੀ ਕਢਾਈਏ ਨਾ। ਇੱਕ ਬੰਦੇ ਨੇ ਇਹੋ ਜਿਹਾ ਲੈ ਕੇ ਪੰਗੇ, ਦੇ ਕੇ ਜਵਾਕਾਂ ਨੇ ਗਲ ਗੂਠਾ ਬਾਬਾ, ਉਹ ਪੰਗਿਆਂ 'ਚ ਪੈ ਗਿਆ। ਹੁਣ ਗਾਣੇ ਰਾਹੀਂ ਆਪਾਂ ਦੱਸੀਏ, ਬਾਹਲੀਆਂ ਗੱਲਾਂ ਨਾ ਕਰੀਏ ਬਾਪੂ।
ਨੌਜਵਾਨਾਂ ਨੂੰ ਦੱਸੀਏ ਵੀ।
ਹਾਂ, ਵੀ ਦੱਸੀਏ। ਬਾਪੂ ਸ਼ਮਲਾ ਸਾਹਿਬ ਨੇ ਗੱਲਾਂ ਲਿਖੀਆਂ ਨੇ, ਲੈ ਮੈਂ ਤੇ ਬਾਪੂ ਮੇਵਾ ਸਿੰਘ ਜੀ ਪਾਲੀਆ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੁਣਿਓ ਗੌਰ ਨਾਲ, ਦੱਸੀਂ ਬਾਪੂ।
ਹੋ ਮਾਪਿਆਂ ਨਾਲ ਕਚੀਰਾ ਕਰਕੇ, ਹਾਂ, ਲੈ ਲਈ ਜੀਪ ਪੁੱਤ ਨੇ ਅੜ ਕੇ। ਮਾਪਿਆਂ ਨਾਲ ਕਚੀਰਾ ਕਰਕੇ, ਲੈ ਲਈ ਜੀਪ ਪੁੱਤ ਨੇ ਅੜ ਕੇ। ਕਹਿੰਦੇ ਕਾਲਜ ਜਾਂਦਾ ਤੜਕੇ, ਕਾਲਜ ਜਾਂਦਾ ਤੜਕੇ, ਪਰ ਉਹ ਨਿਕਲੇ ਮਾਰ ਤੇ। ਬਾਪੂ ਨਾਲ ਟਰੈਕਟਰ ਖੱਪਦਾ, ਹਾਂ ਪੁੱਤ ਘੁੰਮਦਾ ਥਾਰ ਤੇ। ਬਾਪੂ ਨਾਲ ਟਰੈਕਟਰ ਖੱਪਦਾ, ਹਾਂ ਪੁੱਤ ਘੁੰਮਦਾ ਥਾਰ ਤੇ।
ਦੱਸਦਾ ਸੀ ਮੁੰਡੇ ਦਾ ਤਾਇਆ, ਇਹਨੇ ਬਾਪੂ ਬੜਾ ਸਤਾਇਆ।
ਹਾਂ।
ਦੱਸਦਾ ਸੀ ਮੁੰਡੇ ਦਾ ਤਾਇਆ, ਇਹਨੇ ਬਾਪੂ ਬੜਾ ਸਤਾਇਆ। ਅੱਕੇ ਜੱਟ ਨੇ ਲੋਨ ਕਰਾਇਆ, ਜੱਟ ਨੇ ਲੋਨ ਕਰਾਇਆ, ਤੁਰਿਆ ਤਿੱਖੀ ਧਾਰ ਤੇ। ਬਾਪੂ ਨਾਲ ਟਰੈਕਟਰ ਖੱਪਦਾ, ਮੁੰਡਾ ਘੁੰਮਦਾ ਥਾਰ ਤੇ। ਬਾਪੂ ਵਿੱਚ ਖੇਤਾਂ ਦੇ ਖੱਪਦਾ, ਹੋ ਪੁੱਤ ਘੁੰਮਦਾ ਥਾਰ ਤੇ।
ਇਹਨਾਂ ਕੋਲ ਮੇਚ ਦੀ ਖੇਤੀ, ਮੈਂ ਤਾਂ ਨਾੜ ਨਾੜ ਦਾ ਭੇਤੀ। ਇਹਨਾਂ ਕੋਲ ਮੇਚ ਦੀ ਖੇਤੀ, ਮੈਂ ਤਾਂ ਨਾੜ ਨਾੜ ਦਾ ਭੇਤੀ। ਪੂਰੇ ਲੱਖਾਂ ਵਿੱਚੋਂ 33, ਲੱਖਾਂ ਵਿੱਚੋਂ 33, ਕਰਜ਼ਾ ਸਰਦਾਰ ਤੇ। ਬਾਪੂ ਨਾਲ ਟਰੈਕਟਰ ਖੱਪਦਾ, ਹਾਂ ਪੁੱਤ ਘੁੰਮਦਾ ਥਾਰ ਤੇ।
ਹਾਂ।
ਬਾਪੂ ਖੇਤਾਂ ਦੇ ਵਿੱਚ ਖੱਪਦਾ, ਹਾਂ ਪੁੱਤ ਘੁੰਮਦਾ ਥਾਰ ਤੇ।
ਕਾਲਜ ਜੀਪ ਬਿਨਾਂ ਨੀ ਵੜਦਾ, ਉੱਥੇ ਜਾ ਕੇ ਕਿਹੜਾ ਪੜ੍ਹਦਾ।
ਹਾਂ।
ਕਾਲਜ ਜੀਪ ਬਿਨਾਂ ਨੀ ਵੜਦਾ, ਉੱਥੇ ਜਾ ਕੇ ਕਿਹੜਾ ਪੜ੍ਹਦਾ। ਰਹਿੰਦਾ ਕੁੜੀਆਂ ਪਿੱਛੇ ਲੜਦਾ, ਕੁੜੀਆਂ ਪਿੱਛੇ ਲੜਦਾ, ਬਿਪਤਾ ਲਾਣੇਦਾਰ ਤੇ। ਬਾਪੂ ਵਿੱਚ ਖੇਤਾਂ ਦੇ ਖੱਪਦਾ, ਮੁੰਡਾ ਘੁੰਮਦਾ ਥਾਰ ਤੇ। ਬਾਪੂ ਨਾਲ ਟਰੈਕਟਰ ਖੱਪਦਾ, ਹਾਂ ਪੁੱਤ ਘੁੰਮਦਾ ਥਾਰ ਤੇ।
ਇਹਦੀ ਕਰਨੀ ਚੰਦ ਚੜ੍ਹਾਊ, ਇਹਦੀ ਕਰਨੀ ਚੰਦ ਚੜ੍ਹਾਊ, ਛੇਤੀ ਪਰਚਾ ਦਰਜ ਕਰਾਊ, ਗੱਡੀ ਫਾਈਨੈਂਸਰ ਲੈ ਜਾਊ, ਫਾਈਨੈਂਸਰ ਲੈ ਜਾਊ, ਲਾਹਨਤ ਪਾ ਕਿਰਦਾਰ ਤੇ।
ਹਾਂ। ਹਾਂ।
ਬਾਪੂ ਨਾਲ ਟਰੈਕਟਰ ਖੱਪਦਾ, ਹਾਂ ਪੁੱਤ ਘੁੰਮਦਾ ਥਾਰ ਤੇ। ਬਾਪੂ ਨਾਲ ਟਰੈਕਟਰ ਖੱਪਦਾ, ਹਾਂ ਪੁੱਤ ਘੁੰਮਦਾ ਥਾਰ ਤੇ।
ਫੋਕੀ ਟੌਰ ਜਮਾਉਣੀ ਛੱਡੋ, ਜਿੰਨੀ ਪਾਵਰ ਓਨਾ ਗੱਜੋ।
ਹਾਂ।
ਫੋਕੀ ਟੌਰ ਜਮਾਉਣੀ ਛੱਡੋ, ਜਿੰਨੀ ਪਾਵਰ ਓਨਾ ਗੱਜੋ। ਸ਼ਮਲਾ ਕਹਿੰਦਾ ਆਖੇ ਲੱਗੋ, ਸ਼ਮਲਾ ਕਹਿੰਦਾ ਆਖੇ ਲੱਗੋ, ਚਾੜ੍ਹੋ ਫੁੱਲ ਪਿਆਰ ਤੇ।
ਬਾਪੂ ਨਾਲ ਟਰੈਕਟਰ ਖੱਪਦਾ, ਹੋ ਪੁੱਤ ਘੁੰਮਦਾ ਥਾਰ ਤੇ। ਬਾਪੂ ਖੇਤਾਂ ਦੇ ਵਿੱਚ ਖੱਪਦਾ, ਹੋ ਪੁੱਤ ਘੁੰਮਦਾ ਥਾਰ ਤੇ।